ਬਾਸਪਤੀ ਵੈਰਾਈਟੀ ਹੈ ਜੀ। ਇੱਕ ਆਮ ਕਿਸਾਨ ਦੇ ਖੇਤ 'ਚੋਂ ਵੀਡੀਓ ਬਣਦੀ ਹੈ। ਵੈਰਾਈਟੀ ਅਠਾਰਾਂ ਸੰਤਾਲੀ ਹੈ। ਕੋਈ ਇਹਨਾਂ ਨੂੰ ਡਾਕਟਰਾਂ ਨੇ ਨਹੀਂ ਕਿਹਾ ਸੀ ਵੀ ਤੁਸੀਂ ਆਹ ਸਪਰੇਅ ਕਰੋ, ਕੋਈ ਫੇਸਬੁੱਕ ਜਾਂ ਯੂਟਿਊਬਰਾਂ ਨੇ ਨਹੀਂ ਕਿਹਾ ਸੀ ਵੀ ਆਹ ਸਪਰੇਅ ਕਰੋ। ਇੱਕ ਆਮ ਕਿਸਾਨ ਨੇ ਸਮੇਂ ਸਿਰ ਸਪਰੇਅ ਕੀਤੀ ਹੈ ਤਾਂ ਉਹਦਾ ਰਿਜ਼ਲਟ ਆਪਣੇ ਸਾਹਮਣੇ ਹੈਗਾ। ਕੋਈ ਇਹਦੇ ਵਿੱਚ ਕਾਲੰਗਿਆਰੀ ਨਹੀਂ ਹੈਗੀ, ਕੋਈ ਇਹਦੇ ਵਿੱਚ ਬਲਾਸਟ ਰੋਗ ਨਹੀਂ ਹੈਗਾ, ਕੋਈ ਇਹਦੇ ਵਿੱਚ ਝੁਲਸ ਰੋਗ ਨਹੀਂ ਹੈਗਾ, ਫੰਗਸ ਵਾਲਾ ਕੋਈ ਰੋਗ ਨਹੀਂ ਹੈਗਾ, ਕਿਉਂਕਿ ਸਮੇਂ ਸਿਰ ਸਪਰੇਅ ਹੋਈ ਹੈ ਤਾਂ ਰਿਜ਼ਲਟ ਆਪਣੇ ਸਾਹਮਣੇ ਹੈ। ਮੋਤੀਆਂ ਵਰਗੀ ਜੀਰੀ ਹੈ ਅਠਾਰਾਂ ਸੰਤਾਲੀ, ਪੰਜ ਚਾਰ ਦਿਨਾਂ ਨੂੰ ਵੱਢੀ ਜਾਣੀ ਹੈ। ਆਪਾਂ ਇਹਦਾ ਝਾੜ ਵੀ ਤੁਹਾਨੂੰ ਦੱਸਾਂਗੇ ਕਿੰਨਾ ਨਿਕਲਿਆ ਅਤੇ ਕੀ ਰੇਟ ਲੱਗਦੀ ਹੈ ਅਠਾਰਾਂ ਸੰਤਾਲੀ ਵੈਰਾਈਟੀ। ਜਿਹੜੇ ਕਿਸਾਨ ਵੀਰ ਨੂੰ ਸੂਝ ਹੈਗੀ ਹੈ, ਆਪਣੀ ਜਾਣਕਾਰੀ ਰੱਖਦਾ ਫਸਲ ਦੇ ਪ੍ਰਤੀ, ਪੰਜ ਚਾਰ ਪਰਸੈਂਟ ਨਿਸਰੀ 'ਤੇ ਇਹਨਾਂ ਨੇ ਸਪਰੇਅ ਕਰੀ ਸੀ, ਸਮੇਂ ਸਿਰ ਸਪਰੇਅ ਹੋ ਗਈ ਤਾਂ ਉਹਦਾ ਰਿਜ਼ਲਟ ਆਪਣੇ ਸਾਹਮਣੇ ਹੈ। ਜੀਰੀ ਇੱਕ ਨੰਬਰ ਦੀ ਕੁਆਲਿਟੀ 'ਚ ਹੈਗੀ, ਅਠਾਰਾਂ ਸੰਤਾਲੀ ਵੈਰਾਈਟੀ ਹੈ। ਬਾਕੀ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਬਾਈ ਵੀ ਕਿਹੜੇ ਕਿਹੜੇ ਵੀਰ ਨੇ ਅਠਾਰਾਂ ਸੰਤਾਲੀ ਲਾਈ ਹੈ ਜਾਂ ਜਿਹਨੇ ਵੱਢ ਲਈ ਕੀ ਝਾੜ ਆਇਆ ਹੈਗਾ, ਕੀ ਰੇਟ ਲੱਗੀ ਹੈਗੀ, ਅਤੇ ਇਹ ਜ਼ਰੂਰ ਕਮੈਂਟਾਂ ਰਾਹੀਂ ਸਾਂਝਾ ਕਰਿਓ ਅਤੇ ਆਪਾਂ ਤੁਹਾਨੂੰ ਦੱਸਾਂਗੇ। ਇਹ ਪੰਜ ਚਾਰ ਦਿਨਾਂ 'ਚ ਵੱਢਣ ਵਾਲੀ ਵੈਰਾਈਟੀ ਹੈਗੀ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟਾਂ ਰਾਹੀਂ ਜ਼ਰੂਰ ਦੱਸ ਦਿਓ। ਧੰਨਵਾਦ ਬਾਈ।